ਸਾਨੂੰ ਕਾਫੀ ਬ੍ਰੇਕ ਥਰੂ ਇਹਦੇ ਚ ਮਿਲ ਚੁੱਕੀ ਹੈ। ਔਰ ਦੇਖੋ, ਬੇਸਿਕਲੀ ਜੋ ਕੰਟੈਂਟ ਆ ਸਾਰੀਆਂ ਮੇਲਸ ਆ, ਉਹ ਤਾਮਿਲਨਾਡੂ ਨਾਲ ਰਿਲੇਟਡ ਹੈਗਾ। ਸਾਊਥ ਇੰਡੀਅਨ ਬੇਸਿਕਲੀ ਜਿਹੜੇ ਅ, ਹੈਗੀਆਂ ਇਨਸੀਡੈਂਟਸ, ਉਹਨਾਂ ਨੂੰ ਦਰਸਾ ਰਹੇ ਜ਼ਿਆਦਾ। ਬਟ ਫਿਰ ਵੀ ਅਸੀਂ ਹਰ ਤਰ੍ਹਾਂ ਦਾ ਪ੍ਰੀਕਾਸ਼ਨ ਲਿਆ ਔਰ ਅਸੀਂ ਫੁੱਲ ਪ੍ਰੂਫ ਸਿਕਿਉਰਿਟੀ ਉੱਥੇ ਲਾਈ ਹੈ, ਬੰਬ ਡਿਸਪੋਜ਼ਲ ਸਕੁਆਡ।
ਦੇ ਵਿੱਚ ਲਗਾਤਾਰ ਮਿਲ ਰਹੀ ਧਮਕੀਆਂ ਤੋਂ ਬਾਅਦ ਪੁਲਿਸ ਦੁਆਰਾ ਉੱਥੇ ਪੁਖਤਾ ਪ੍ਰਬੰਧ ਕੀਤੇ ਗਏ। ਸਾਡੇ ਨਾਲ ਕਮਿਸ਼ਨਰ ਪੁਲਿਸ ਗੁਰਪ੍ਰੀਤ ਸਿੰਘ ਭੁੱਲਰ ਜੀ ਮੌਜੂਦ ਹੈ। ਭੁੱਲਰ ਸਾਹਿਬ, ਲਗਾਤਾਰ ਜਿਹੜੀ ਧਮਕੀਆਂ ਵਾਲੀ ਮੇਲ ਮਿਲ ਰਹੀ, ਅੱਜ ਵੀ ਤਿੰਨ ਮੇਲਾਂ ਮਿਲੀਆਂ, ਕੀ ਕੀ ਪੁਲਿਸ ਦੁਆਰਾ ਪ੍ਰਬੰਧ ਕੀਤੇ ਗਏ?
ਦੇਖੋ, ਸਾਰੇ ਅਸੀਂ ਐਫ ਆਈ ਆਰ ਦਰਜ ਕਰਕੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਸਾਡੀ ਜਿਹੜੀ ਸੈਂਟਰਲ ਸਾਈਬਰ ਹੈਗੀ ਹੈ ਸਟੇਟ ਦੀ ਤੇ ਪੁਲਿਸ ਸਟੇਸ਼ਨ ਤੇ ਮੈਡਮ ਸਾਡੇ ਏਡੀਜੀ, ਉਹ ਵੀ ਇਹਦੇ ਤੇ ਕੰਮ ਕਰ ਰਹੇ ਆ ਔਰ ਸਾਨੂੰ ਕਾਫੀ ਬ੍ਰੇਕ ਥਰੂ ਇਹਦੇ ਚ ਮਿਲ ਚੁੱਕੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਅਸੀਂ ਯੂਜ਼ਰ ਤੇ ਸੈਂਡਰ ਵੱਲ ਪਹੁੰਚ ਜਾਵਾਂਗੇ।
ਹੁਣ ਤੱਕ ਜਿਹੜੀ ਜਾਂਚ ਹੈ, ਕਿਉਂਕਿ ਪਹਿਲੇ ਦਿਨ ਮੇਲ ਮਿਲੀ ਹੈ, ਹੁਣ ਅੱਜ ਵੀ ਤਿੰਨ ਮੇਲਾਂ ਮਿਲੀਆਂ, ਹੁਣ ਤੱਕ ਜਿਹੜੀ ਜਾਂਚ ਹੈ ਉਹ ਕਿੱਧਰਲੇ ਬੰਨੇ ਇਸ਼ਾਰਾ ਕਰ ਰਹੀ ਹੈ? ਤਾਮਿਲਨਾਡੂ ਨਾਲ ਤਾਰ ਜੁੜੇ?
ਦੇਖੋ, ਬੇਸਿਕਲੀ ਜੋ ਕੰਟੈਂਟ ਆ ਸਾਰੀਆਂ ਮੇਲਸ ਆ, ਉਹ ਤਾਮਿਲਨਾਡੂ ਨਾਲ ਰਿਲੇਟਡ ਹੈਗਾ। ਸਾਊਥ ਇੰਡੀਅਨ ਬੇਸਿਕਲੀ ਜਿਹੜੇ ਅ, ਹੈਗੀਆਂ ਇਨਸੀਡੈਂਟਸ, ਉਹਨਾਂ ਨੂੰ ਦਰਸਾ ਰਹੇ ਜ਼ਿਆਦਾ। ਬਟ ਫਿਰ ਵੀ ਅਸੀਂ ਹਰ ਤਰ੍ਹਾਂ ਦਾ ਪ੍ਰੀਕਾਸ਼ਨ ਲਿਆ ਔਰ ਅਸੀਂ ਫੁੱਲ ਪ੍ਰੂਫ ਸਿਕਿਉਰਿਟੀ ਉੱਥੇ ਲਾਈ ਹੈ, bomb disposal squad, anti sabotage teams ਔਰ ਵੈਸੇ ਡੀਸੀਪੀ ਲੈਵਲ ਦੇ ਆਫੀਸਰ ਸਾਡੇ ਉੱਥੇ ਓਵਰਆਲ ਇੰਚਾਰਜ ਬਣਾਏ ਗਏ ਨੇ ਔਰ sgpc ਅਥਾਰਟੀਜ਼ ਨਾਲ ਰਲ ਮਿਲ ਕੇ ਬਿਲਕੁਲ ਤਾਲਮੇਲ ਦੇ ਵਿੱਚ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰੀਆਂ ਸੁ- ਪੁਖਤਾ ਇੰਤਜ਼ਾਮ ਕੀਤੇ ਜਾਏ।
ਮੰਨ ਮੰਨਿਆ ਜਾ ਸਕਦਾ ਕਿ ਫੇਕ ਮੇਲ ਵੀ ਹੋ ਸਕਦੀਆਂ, ਕਿਉਂਕਿ ਆਏ ਦਿਨ ਇਹੋ ਜਿਹੀ ਮੇਲਾਂ ਅਹ, ਹੋ ਸਕਦਾ ਕਿ ਸ਼ਰਧਾਲੂਆਂ ਨੂੰ ਡਰਾਉਣ ਲਈ ਜਾਂ ਕਿਸੇ ਹੋਰ ਪਰਪਸ ਦੇ ਦੇ ਲਈ ਮੇਲਾਂ ਕੀਤੀਆਂ ਜਾ ਰਹੀਆਂ ਹੋਣ।
ਦੇਖੋ, ਆਪਾਂ ਅਸੀਂ ਤਾਂ ਇਹਨੂੰ ਪੂਰਾ ਸੀਰੀਅਸਲੀ ਲੈ ਰਹੇ ਹਾਂ, ਬਟ ਜੋ ਤੁਸੀਂ ਕਹਿ ਰਹੇ ਹੋ, ਜਦੋਂ ਅਲੱਗ-ਅਲੱਗ ਇੰਸਟੀਟਿਊਸ਼ਨ ਦੇ ਵਿੱਚ ਵੱਖ-ਵੱਖ ਟਾਈਮ ਤੇ ਸ਼ਰਾਰਤੀ ਲੋਕਾਂ ਵੱਲੋਂ ਇਦਾਂ ਦੀਆਂ ਭੇਜੀਆਂ ਜਾਂਦੀਆਂ, ਸਾਰੇ ਐਂਗਲ ਹੀ ਅਸੀਂ ਕਵਰ ਕਰਾਂਗੇ।
ਸੋ ਬਿਲਕੁਲ ਸਾਰੇ ਐਂਗਲਾਂ ਤੋਂ ਪੁਲਿਸ ਦੁਆਰਾ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਲੇਕਿਨ ਇਸ ਦੇ ਨਾਲ ਗੱਲ ਕਰੀਏ ਤੇ ਪੁਲਿਸ ਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਆਸ-ਪਾਸ ਪੁਲਿਸ ਦੇ ਪੁਖਤਾ ਪ੍ਰਬੰਧ ਜ਼ਰੂਰ ਕੀਤੇ ਗਏ ਹੈ ਤੇ ਨਾਲ ਹੀ ਦਾਅਵਾ ਜ਼ਰੂਰ ਕੀਤਾ ਜਾ ਰਿਹਾ ਹੈ ਕਿ ਆਰੋਪੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।